ਯਾਰ ਕੰਮ ਕੁੰਮ ਕਿਹੜੇ ਰਹਿ ਗਏ ਅੱਜ ਕੱਲ੍ਹ, ਬਸ ਵਿਹਲੇ ਜਿਹੇ ਹੋ ਰਹੇ ਹਾਂ, ਠੰਡ ਹੋ ਜਾਂਦੀ ਹੈ ਕੁਛ।
ਹਾਂ, ਕੰਮ ਕਾਰ ਤਾਂ ਕਿਹੜੇ ਨੇ ਅੱਜ ਕੱਲ੍ਹ।
ਮ- ਬਸ ਟਾਈਮ ਪਾਸ ਹੀ ਹੈ। ਸੱਚ ਉਹ ਤੈਂ ਗਾਣੇ ਗੁਣੇ ਕੱਢੇ ਤੇ ਜਿਹੜੇ ਉਹ ਉਹਨਾਂ ਦਾ ਕੁਛ ਬਣਿਆ ਨਹੀਂ?
ਗਾਣੇ ਗੁਣੇ ਯਾਰ ਤੈਨੂੰ ਪਤਾ ਹੀ ਹੈ ਯਾਰ, ਇਹ ਤਾਂ ਪੈਸੇ ਦੀ ਗੇਮ ਰਹਿ ਗਈ ਥੋੜ੍ਹੀ ਜਿਹੀ। ਪੈਸੇ ਪੂਸੇ ਵਾਲੇ ਨੂੰ ਤਾਂ ਲੋਕ ਸੁਣੀ ਜਾਂਦੇ ਨੇ।
ਉਹ ਕਾਹਨੂੰ ਹੈ ਪੈਸੇ ਪੂਸੇ ਦੀ ਗੇਮ ਇਹ।
ਪੈਸੇ ਪੂਸੇ ਵਾਲੇ ਨੂੰ ਸੁਣਦੇ ਨੇ ਜ਼ਿਆਦਾ ਲੋਕ ਯਾਰ, ਤੈਨੂੰ ਪਤਾ ਹੀ ਹੈ।
ਉਹ ਨਾ ਨਾ ਨਾ, ਲੋਕ ਯਾਰ ਇੰਨੇ ਵਾਇਰਲ ਹੋਈ ਜਾਂਦੇ ਨੇ ਆਪੇ ਵੀਡੀਓ ਬਣਾ ਕੇ। ਆਪਾਂ ਕਰਦੇ ਨੇ ਤੇਰੀ ਵੀਡੀਓ ਤਾਂ।
ਵੀਡੀਓ ਕਿਵੇਂ ਆਪਾਂ ਕਿਵੇਂ ਕਰਦੇ ਯਾਰ, ਪੈਸੇ ਪੂਸੇ ਚਾਹੀਦੇ ਨੇ ਬਹੁਤ ਯਾਰ ਉਹਦੇ ਲਈ, ਐਵੇਂ ਕਿੱਥੇ।
ਉਹ ਕਾਹਨੂੰ ਕਾਹਨੂੰ ਆਪਾਂ ਕਰਦੇ ਨੇ ਵੀਡੀਓ, ਲੋਕ ਯਾਰ ਆਪੇ ਬਣਾ ਬਣਾ ਕੇ ਪਾਈ ਜਾਂਦੇ ਨੇ YouTube ਤੇ, Instagram ਤੇ, ਫੇਸਬੁੱਕਾਂ ਤੇ।
ਹੂੰ ਹੂੰ
ਉਹਨਾਂ ਕੋਲ ਪੈਸਾ ਥੋੜੀ ਹੁੰਦਾ।
ਯਾਰ ਪਤਾ ਕੀ ਹੈ ਯਾਰ, ਮੈਂ ਗਾਣੇ ਗੁਣੇ ਤਾਂ ਲਿਖ ਲੈਂਦਾ ਯਾਰ
ਅੱਛਾ
ਤੇ ਗਾ ਵੀ ਲੈਂਦਾ, ਪਰ ਇਹ ਯਾਰ ਆਪਣੇ ਕੋਲ ਇੰਨੇ ਪੈਸੇ ਪੂਸੇ ਤਾਂ ਹੈ ਨਹੀਂ ਵੀ ਆਪਾਂ ਵੀਡੀਓ ਬਣਾਈਏ।
ਅੱਛਾ ਅੱਛਾ।
ਲੋਕ ਦੇਖਦੇ ਨੇ ਪੈਸੇ ਵਾਲਿਆਂ ਨੂੰ, ਵਧੀਆ ਐਨਕਾਂ ਲਾਈਆਂ ਨੇ, ਵੱਡੀਆਂ ਗੱਡੀਆਂ ਨੇ, ਜਿਹੜੀ ਆਪਾਂ।
ਉਹ ਯਾਰ ਤਾਂ ਤੇਰਾ ਵਹਿਮ ਹੈ, ਪੈਸੇ ਪੂਸੇ ਵਾਲਾ ਕੋਈ ਚੱਕਰ ਨਹੀਂ ਹੁੰਦਾ।
ਹਾਂ
ਆਪਾਂ ਦੇਸੀ ਬੰਦੇ ਆ ਨਾ, ਦੇਸੀ ਵੀਡੀਓ ਬਣਾ ਲੈਂਦੇ ਆ, ਕਿੱਡੀ ਗੱਲ ਹੈ।
ਹਾਂ ਅੱਛਾ, ਤੇ ਦੇਖਣਗੇ ਲੋਕ ਯਾਰ
ਹਾਂ, ਮੈਂ ਕਹਿੰਦਾ ਦਾੜ ਦਾੜ ਦੇਖਣਗੇ ਲੋਕ, ਸਪੋਰਟ ਕਰਨਗੇ ਤੈਨੂੰ ਫੁੱਲ। ਵੀਡੀਓ ਆਪਾਂ ਐਵੇਂ ਦੀ ਬਣਾਉਣੀ ਹੈ।
ਵੀ ਆਪਾਂ ਆਪ ਹੀ ਬਣਾ ਲਈਏ ਵੀਡੀਓ।
ਹਾਂ, ਆਪੇ ਕਰ ਦਾਂਗੇ। ਦੱਸ ਤੂੰ ਤਿਆਰ ਹੈ?
ਕਰ ਲੈਂਦੇ, ਦੇਖ ਲੈਂਦੇ, ਦੇਖ ਲੈਂਦੇ ਫਿਰ।
ਹੈਂ, ਇੱਕ ਮਿੰਟ ਖੜ ਫਿਰ। ਹੈਲੋ, ਕਿੱਥੇ ਆ ਬਾਈ? ਅੱਛਾ, ਐਵੇਂ ਕਰ, ਆਪਣੇ ਵੱਡੇ ਘਰ ਆ, ਕੰਮ ਹੈ। ਕਿੰਨੇ ਟਾਈਮ ਦਾ ਕਰਨਾ ਹੈ? ਦਸਾਂ ਮਿੰਟਾਂ 'ਚ? ਚੱਲ ਪਹੁੰਚ ਬਾਈ ਬਣ ਕੇ, ਜਲਦੀ ਪਹੁੰਚ। ਤੇਰਾ ਵੀ ਅੱਜ ਕਢਾਉਂਦੇ ਆ ਕੰਡਾ ਆਪਾਂ, ਕਰਦੇ ਆ ਤੇਰਾ ਵੀ।
ਹੂੰ ਕੀ ਕਹਿੰਦਾ?
ਆਂਦਾ ਪਿਆ ਦਸਾਂ ਮਿੰਟਾਂ 'ਚ ਆਂਦਾ ਵੈਸੇ।
ਅੱਛਾ
ਹਾਂ, ਚੱਲੀਏ ਫਿਰ, ਆਪਾਂ ਕਰੀਏ ਤਿਆਰੀ ਤੂਰੀ।
ਚੱਲ ਚੱਲ
ਹੈਂ, ਚੱਲ ਫਿਰ ਆ ਜਾ ਫਿਰ।
ਯਾਰ, ਵੀਡੀਓ ਐ ਵਧੀਆ ਵੀ ਲੱਗੂਗੀ ਲੋਕਾਂ ਨੂੰ, ਵਧੀਆ ਕਿਤੇ ਲੋਕ ਐ।
ਉਹ ਐਨ ਵਧੀਆ ਲੱਗੂਗੀ, ਕੰਮ ਆਪਾਂ ਦਾ ਕਰਨਾ ਐਵੇਂ ਦਾ।
ਹਾਂ
ਲੋਕ ਦੇਖੀ ਦਾੜ ਦਾੜ ਦੇਖਣਗੇ, ਲਾਈਕ ਸ਼ੇਅਰ ਕਮੈਂਟ, ਦੇਖੀ ਤੂੰ ਹੈਰਾਨ ਹੋ ਜਾਏਗਾ ਵੀ ਆਹ ਵੀਡੀਓ ਦੇ ਵੱਟ ਕੱਢਤੇ ਤੁਸੀਂ। ਹਾਂ,
ਹੂੰ
ਆ ਜਾ ਆ ਜਾ ਆ ਜਾ, ਆਪੇ ਪਾਣੀ ਦਾ ਡਰਮ ਭਰਿਆ, ਧੋ ਕੇ ਮੂੰਹ ਰੈਡੀ ਹੋ ਜਾ, ਜਲਦੀ ਤਿਆਰ ਹੋ ਜਾ।
ਹਾਂ
ਹੈ,
ਅੱਛਾ, ਪੱਗ ਤਾਂ ਠੀਕ ਹੈ ਜੀ,
ਪੱਗ ਪੁੱਗ ਸਭ ਠੀਕ ਹੈ, ਕੱਪੜੇ ਵੀ ਇਹੀ ਚੱਲ ਜਾਣਗੇ।
ਕੱਪੜੇ ਵੀ ਚੱਲ ਜਾਣੇ। ਹੂੰ
ਬਸ ਤਿਆਰ ਹੋ ਜਾ, ਬਸ ਰੈਡੀ ਹੋ ਜਾ।
ਬਸ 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 ਬਸ, ਮਾੜਾ ਮਾੜੇ ਛੱਟੀ ਜੇ ਮਾਰ ਲੈ ਬਸ।
ਹੂੰ
ਹਾਂ, ਆ ਜਾ ਆ ਜਾ ਆ ਜਾ ਆ ਜਾ
ਚਲਿਏ, ਠੀਕ ਹੈ। ਉਹ ਕਿੱਥੇ ਹੈ ਗੁਰਪ੍ਰੀਤ?
ਆ ਜਾ ਆ ਜਾ। ਉਹਨੂੰ ਆਇਆ ਨਹੀਂ, ਆਇਆ ਨਹੀਂ, ਉਹਦੇ ਘਰੇ ਆਣਾ ਪੈ ਗਿਆ।
ਉਹ ਵੀ ਤੂੰ ਤਾਂ ਬੁਲਾ,
ਉਹਨੂੰ ਪੁੱਛਦੇ ਆ ਕਿੱਥੇ ਐ। ਆ ਜਾ ਆ ਜਾ, ਉਹਦਾ ਪੁੱਛਦੇ ਆ ਕਿੱਥੇ ਆ ਉਹ। ਆ ਦੇਖ ਲੈ, ਕਿਹੜੇ ਵੇਲੇ ਦਾ ਫੋਨ ਕੀਤਾ ਯਾਰ ਉਹਨੂੰ।
ਉੱਠਿਆ ਨਹੀਂ ਹਲੇ।
ਉਹ ਹੈਲੋ ਗੁਰਪ੍ਰੀਤ, ਤੈਨੂੰ ਫੋਨ ਕੀਤਾ ਸੀ ਯਾਰ।
ਹਾਂ ਬਈ। ਯਾਰ ਮੇਰੇ ਤਾਂ ਅੱਖ ਲੱਗ ਗਈ ਦੁਬਾਰੇ।
ਕੀ ਅੱਖ ਲੱਗ ਗਈ ਯਾਰ, ਘਰੇ ਆਣਾ ਪੈ ਗਿਆ ਸਾਨੂੰ ਤੇਰੇ।
ਚੱਲ ਹੁਣ ਚੱਲ ਪੈਂਦੇ, ਚੱਲ ਪੈਂਦੇ ਯਾਰ।
ਚਲ ਰੈਡੀ ਆ ਬਸ ਹੁਣ ਤੂੰ?
ਹਾਂ, ਰੈਡੀ ਆ ਮੈਂ, ਰੈਡੀ ਆ ਮੈਂ ਤਾਂ ਮੂੰਹ।
ਹੈ ਮੂੰਹ ਮਾ ਧੋਣਾ?
ਚੱਲ ਪੈਂਦੇ।
ਚਲ ਆ ਜਾ, ਆ ਜਾ, ਚਲੋ।
ਵੀਡੀਓ ਕਰਾਂਗੇ ਵੀਡੀਓ।
ਹੈ। ਹਾਂ, ਦੱਸਤਾ ਸੀ ਕੰਮ, ਮੈਂ ਕਹਿੰਦਾ ਕੋਈ ਕੰਮ, ਮੈਂ ਕਿਹਾ ਹੋਰ ਤਾਂ ਕੀ ਕੰਮ ਹੋਣਾ।
ਚਲ ਆ ਜਾ, ਆ ਜਾਓ ਆ ਜਾਓ ਆ ਜਾਓ ਆ ਜਾਓ।
ਨਿੱਕੀ ਜੀ ਗੱਡੀ ਹੋਵੇ, ਸੇਵਾ ਲਈ ਛੱਡੀ ਹੋਵੇ। ਨਿੱਕੀ ਜੀ ਗੱਡੀ ਹੋਵੇ, ਸੇਵਾ ਲਈ ਛੱਡੀ ਹੋਵੇ। ਘਰ ਤੱਕ ਉਹਨੂੰ ਛੱਡ ਕੇ ਆਵਾਂ, ਪੁੱਛੇ ਕੋਈ ਮੈਨੂੰ ਰਾਜੀ, ਪੁੱਛੇ ਕੋਈ ਮੈਨੂੰ ਰਾਜੀ, ਪੁੱਛੇ ਕੋਈ ਮੈਨੂੰ। ਮੈਨੂੰ ਕੁਝ ਚਾਹੀਦਾ ਨੀ, ਮੈਂ ਤਾਂ ਤੇਰੀ ਰਜ਼ਾ ਚ ਰਾਜੀ। ਮੈਨੂੰ ਕੁਝ ਚਾਹੀਦਾ ਨੀ, ਮੈਂ ਤਾਂ ਤੇਰੀ ਰਜ਼ਾ ਚ ਰਾਜੀ। ਮੈਨੂੰ ਕੁਝ ਚਾਹੀਦਾ ਨੀ, ਮੈਂ ਤਾਂ ਤੇਰੀ ਰਜ਼ਾ ਚ ਰਾਜੀ। ਮੈਨੂੰ ਕੁਝ ਚਾਹੀਦਾ ਨੀ। ਨੂੰਹ ਦਾ ਮੂੰਹ ਵੇਖਣ ਕਣੀਓ ਤਰਸੀ ਪਈ ਬੇਬੇ ਮੇਰੀ। ਨੂੰਹ ਦਾ ਮੂੰਹ ਵੇਖਣ ਕਣੀਓ ਤਰਸੀ ਪਈ ਬੇਬੇ ਮੇਰੀ। ਖੁਸ਼ ਕਰਦੇ ਉਹਨੂੰ ਬਾਬਾ, ਨਹੀਂ ਉਹਦੀ ਢਹਿ ਢੇਰੀ। ਖੁਸ਼ ਕਰਦੇ ਉਹਨੂੰ ਬਾਬਾ, ਨਹੀਂ ਉਹਦੀ ਢਹਿ ਢੇਰੀ। ਬੇਬੇ ਨੂੰ ਮਿਲ ਜੂ ਰੋਟੀ ਤਾਜੀ, ਨੂੰ ਮਿਲ ਜੂ ਰੋਟੀ ਤਾਜੀ, ਰੋਟੀ ਤਾਜੀ। ਮੈਂ ਤਾਂ ਤੇਰੀ ਰਜ਼ਾ ਚ ਰਾਜੀ। ਮੈਨੂੰ ਕੁਝ ਚਾਹੀਦਾ ਨੀ, ਮੈਂ ਤਾਂ ਤੇਰੀ ਰਜ਼ਾ ਚ ਰਾਜੀ। ਮੈਨੂੰ ਕੁਝ ਚਾਹੀਦਾ ਨੀ, ਮੈਂ ਤਾਂ ਤੇਰੀ ਰਜ਼ਾ ਚ ਰਾਜੀ। ਮੈਨੂੰ ਕੁਝ ਚਾਹੀਦਾ ਨੀ, ਮੈਂ ਤਾਂ ਤੇਰੀ ਰਜ਼ਾ ਚ ਰਾਜੀ। ਮੈਨੂੰ ਕੁਝ ਚਾਹੀਦਾ ਨੀ। ਚੰਡੀਗੜ੍ਹ ਆੜੀ ਆਪਣੇ ਪੀਜੀ ਵਿੱਚ ਰਹਿਣ ਵਿਚਾਰੇ। ਚੰਡੀਗੜ੍ਹ ਆੜੀ ਆਪਣੇ ਪੀਜੀ ਵਿੱਚ ਰਹਿਣ ਵਿਚਾਰੇ।
ਬਾਈ ਆਪਣੀ ਕੋਠੀ ਪਾ ਲੈ, ਕਰਦੇ ਨੇ ਮਿੰਨਤਾਂ ਸਾਰੇ। ਬਾਈ ਆਪਣੀ ਕੋਠੀ ਪਾ ਲੈ, ਕਰਦੇ ਨੇ ਮਿੰਨਤਾਂ ਸਾਰੇ। ਉਹਨਾਂ ਨੂੰ ਮਿਲ ਜੂ ਹਵਾ ਤਾਜੀ, ਨੂੰ ਮਿਲ ਜੂ ਹਵਾ ਤਾਜੀ, ਹਵਾ ਤਾਜੀ। ਮੈਂ ਤਾਂ ਤੇਰੀ ਰਜ਼ਾ ਚ ਰਾਜੀ, ਮੈਨੂੰ ਕੁਝ ਚਾਹੀਦਾ ਨੀ। ਮੈਂ ਤਾਂ ਤੇਰੀ ਰਜ਼ਾ ਚ ਰਾਜੀ, ਮੈਨੂੰ ਕੁਝ ਚਾਹੀਦਾ ਨੀ। ਮੈਂ ਤਾਂ ਤੇਰੀ ਰਜ਼ਾ ਚ ਰਾਜੀ, ਮੈਨੂੰ ਕੁਝ ਚਾਹੀਦਾ ਨੀ। ਮੈਂ ਤਾਂ ਤੇਰੀ ਰਜ਼ਾ ਚ ਰਾਜੀ, ਮੈਨੂੰ ਕੁਝ ਚਾਹੀਦਾ ਨੀ। ਨਾਗਰ ਅਰਦਾਸਾਂ ਕਰਦਾ ਤੈਥੋਂ ਹੁਣ ਕਾਹਦਾ ਪਰਦਾ, ਨਾਗਰ ਅਰਦਾਸਾਂ ਕਰਦਾ ਤੈਥੋਂ ਹੁਣ ਕਾਹਦਾ ਪਰਦਾ। ਇਹ ਤਾਂ ਸੀ ਬਹਾਨੇ ਸਾਰੇ, ਔਖਾ ਹੁਣ ਮੇਰਾ ਸਰਦਾ। ਇਹ ਤਾਂ ਸੀ ਬਹਾਨੇ ਸਾਰੇ, ਔਖਾ ਹੁਣ ਮੇਰਾ ਸਰਦਾ। ਇੱਕੋ ਅਰਦਾਸ ਏ ਮੇਰੀ, ਇੱਕੋ ਅਰਦਾਸ ਬਾਬਾ ਜੀ, ਸਭ ਕੁਝ ਚਾਹੀਦਾ ਮੈਨੂੰ, ਸਭ ਕੁਝ ਚਾਹੀਦਾ। ਔਖਾ ਰਹਿਣਾ ਰਜ਼ਾ ਚ ਰਾਜੀ, ਸਭ ਕੁਝ ਚਾਹੀਦਾ ਮੈਨੂੰ। ਔਖਾ ਰਹਿਣਾ ਰਜ਼ਾ ਚ ਰਾਜੀ, ਸਭ ਕੁਝ ਚਾਹੀਦਾ ਮੈਨੂੰ। ਔਖਾ ਰਹਿਣਾ ਰਜ਼ਾ ਚ ਰਾਜੀ, ਸਭ ਕੁਝ ਚਾਹੀਦਾ ਮੈਨੂੰ। ਔਖਾ ਰਹਿਣਾ ਰਜ਼ਾ ਚ ਰਾਜੀ।